ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਵੈਲਫੇਅਰ ਕਮੇਟੀ ਨਿਆ ਨੰਗਲ ਵੱਲੋਂ ਕਰਵਾਏ ਗਏ ਵਾਲੀਬਾਲ ਟੂਰਨਾਮੈਂਟ ਦੌਰਾਨ ਪਹੁੰਚੇ ਪੰਜਾਬ ਪੁਲਿਸ ਦੇ ਡੀਆਈਜੀ ਜੇਲ੍ਹਾਂ ਦਲਜੀਤ ਸਿੰਘ ਰਾਣਾ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਵੈਲਫੇਅਰ ਕਮੇਟੀ ਨਿਆ ਨੰਗਲ ਵੱਲੋਂ ਕਰਵਾਏ ਗਏ ਵਾਲੀਬਾਲ ਟੂਰਨਾਮੈਂਟ ਦੌਰਾਨ ਪੰਜਾਬ ਪੁਲਿਸ ਦੇ ਡੀਆਈਜੀ ਜੇਲ੍ਹਾਂ ਦਲਜੀਤ ਸਿੰਘ ਰਾਣਾ ਵਿਸ਼ੇਸ਼ ਤੌਰ ਤੇ ਨੰਗਲ ਪਹੁੰਚੇ, ਜਿੱਥੇ ਉਹਨਾਂ ਵੱਲੋਂ ਟੂਰਨਾਮੈਂਟ ਕਰਵਾਉਣ ਵਾਲੇ ਪ੍ਰਬੰਧਕਾਂ ਨੂੰ ਉਕਤ ਵਾਲੀਬਾਲ ਟੂਰਨਾਮੈਂਟ ਦੀ ਵਧਾਈ ਦਿੱਤੀ। ਉੱਥੇ ਹੀ ਉਹਨਾਂ ਕਿਹਾ ਕਿ ਸਾਨੂੰ ਅਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ ਤਾਂ ਜੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ। ਇਸ ਮੌਕੇ ਉਹਨਾਂ ਕਿਹਾ ਕਿ ਨੰਗਲ ਉਹਨਾਂ ਨੂੰ ਆਪਣੇ ਘਰ ਵਰਗਾ ਲੱਗਦਾ ਹੈ, ਕਿਉਂਕਿ ਜਿਹੜੇ ਪ੍ਰਬੰਧਕਾਂ ਵੱਲੋਂ ਇਹ ਟੂਰਨਾਮੈਂਟ ਉਲੀਕਿਆ ਗਿਆ ਹੈ, ਉਹ ਉਹਨਾਂ ਕੋਲ ਪੜ੍ਹਦੇ ਰਹੇ ਹਨ। ਸ਼੍ਰੀ ਦਲਜੀਤ ਰਾਣਾ ਨੇ ਕਿਹਾ ਕਿ ਨੰਗਲ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਲਗਾਓ ਹੈ, ਕਿਉਂਕਿ ਜਿੱਥੇ ਉਹਨਾਂ ਦੇ ਕਈ ਨਾਲ ਪੜ੍ਹਨ ਵਾਲੇ ਨੰਗਲ ਸ਼ਹਿਰ ਦੇ ਵਿੱਚ ਚੰਗੇ ਮੁਕਾਮ ਤੇ ਹਨ, ਉੱਥੇ ਹੀ ਉਹਨਾਂ ਨੂੰ ਵੀ ਇਸ ਸ਼ਹਿਰ ਪਹੁੰਚ ਕੇ ਇਹ ਮਹਿਸੂਸ ਹੁੰਦਾ ਹੈ ਕਿ ਜਿਵੇਂ ਉਹ ਆਪਣੇ ਘਰ ਪਹੁੰਚੇ ਹੋਣ। ਉਹਨਾਂ ਕਿਹਾ ਕਿ ਜੋ ਉਪਰਾਲਾ ਉਕਤ ਕਮੇਟੀ ਵੱਲੋਂ ਕੀਤਾ ਗਿਆ ਹੈ, ਉਹ ਬਹੁਤ ਹੀ ਵਧੀਆ ਹੈ ਤੇ ਉਹਨਾਂ ਦੇ ਵੀ ਦਿਲ ਦੀ ਇੱਛਾ ਹੈ ਕਿ ਉਹ ਰਿਟਾਇਰ ਹੋਣ ਤੋਂ ਬਾਅਦ ਆਪਣੇ ਇਹਨਾਂ ਪਿੰਡਾਂ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਵੱਧ ਤੋਂ ਵੱਧ ਗਰਾਊਂਡ ਪਿੰਡਾਂ ਵਿੱਚ ਬਣਾ ਕੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜ ਸਕਣ। ਇਸ ਮੌਕੇ ਹੋਰ ਕੀ ਕੁਝ ਕਿਹਾ ਡੀਆਈਜੀ ਦਲਜੀਤ ਰਾਣਾ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਤੇ ਵੱਖ-ਵੱਖ ਤਸਵੀਰਾਂ ਇਸ ਵਾਲੀਬਾਲ ਟੂਰਨਾਮੈਂਟ ਦੀਆਂ ਤੁਹਾਨੂੰ ਦਿਖਾਉਂਦੇ ਹਾਂ।
ਪ੍ਰੀਤਮ ਬਰਾਰੀ, ਅਜੀਤ ਦੇ ਸੀਨੀਅਰ ਪੱਤਰਕਾਰ।
ਲਓ ਜੀ, ਅੱਜ ਦਾ ਪਹਿਲਾ ਸੈਮੀਫਾਈਨਲ। ਪਹਿਲਾ ਸੈਮੀਫਾਈਨਲ ਅੱਜ ਦਾ। ਐਲਪੀਯੂ ਔਰ ਬਵਾਕ। ਅੱਜ ਦਾ ਪਹਿਲਾ ਸੈਮੀਫਾਈਨਲ, ਵਾਵਕ ਔਰ ਐਲਪੀਯੂ। ਸਾਡੇ ਸੱਜੇ ਹੱਥ ਬਵਾਕ, ਖੱਬੇ ਹੱਥ ਐਲਪੀਯੂ। ਬਹੁਤ ਹੀ ਵਧੀਆ ਮੈਚ ਦੇਖਣ ਨੂੰ ਮਿਲੇਗਾ ਇਹ ਪਹਿਲਾ ਸੈਮੀਫਾਈਨਲ।
ਨਵਾਂ ਨੰਗਲ ਤੋਂ ਸਾਡੀ ਸੋਸ਼ਲ ਵੈਲਫੇਅਰ ਕਮੇਟੀ, ਜਿਹੜਾ ਕਿ ਇਹ ਅੱਠਵਾਂ ਟੂਰਨਾਮੈਂਟ ਕਰਵਾ ਰਹੀ ਹੈ, ਇਹਦੇ ਮੇਨ ਪ੍ਰਬੰਧਕ ਪ੍ਰਦੀਪ ਜੀ, ਕੁੱਬੀ ਜੀ, ਧੀਮਾਨ ਜੀ ਤੇ ਪਵਨ ਸ਼ਰਮਾ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਗੁਰੂ ਜੀ, ਸਾਡੇ ਡਰਾਇੰਗ ਮਾਸਟਰ ਜਦੋਂ ਮੈਂ ਮਸਿਆਲ ਪੜ੍ਹਦਾ ਸੀ, ਮਹਿੰਦਰਪਾਲ ਜੀ, ਜਿਹੜੇ ਮੇਰੇ ਵੱਡੇ ਭਰਾ ਵੀ, ਇੱਕ ਪਿਓ ਦੀ ਤਰ੍ਹਾਂ ਵੀ ਹੈ, ਗਲੇਰੀਆ ਜੀ, ਜਿਹੜੇ ਮੇਰੇ ਕੇ ਉਹ ਵੀ ਟੀਚਰ ਹੈ, ਤੇ ਸੁਰਿੰਦਰ ਜੀ ਤੇ ਹੋਰ ਸਾਰੇ ਹੀ ਪਤਵੰਤੇ ਸੱਜਣ। ਅੱਜ ਮੇਰੇ ਗੁਰੂ ਜੀ ਮਾਸਟਰ ਮਹਿੰਦਰਪਾਲ ਜੀ ਦੀ ਬਦੌਲਤ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਪਹਿਲੇ ਵੀ ਕਈ ਵਾਰੀ ਹੋਇਆ ਵੀ ਇਹ ਟੂਰਨਾਮੈਂਟ ਤੇ ਜਾ ਕੇ ਆਵਾਂ, ਕੁਦਰਤੀ ਇਸ ਤਰ੍ਹਾਂ ਦੇ ਰੁਝੇਵੇਂ ਹੁੰਦੇ ਸੀ ਕਿ ਮੈਂ ਪਹੁੰਚ ਨਹੀਂ ਸਕਿਆ। ਸੋ ਇਹਨਾਂ ਨੇ ਮੈਨੂੰ ਹੁਕਮ ਕੀਤਾ ਤੇ ਅੱਜ ਮੈਂ ਤੁਹਾਡੇ ਰੂਬਰੂ ਹੋਇਆ। ਜਿਹੜੀ ਚੀਜ਼ ਮੈਂ ਸੋਚਦਾ ਵੀ ਮੈਂ ਕਰਾਂ, ਉਹ ਜਿਹੜਾ ਸਾਡੀ ਇਹ ਵੈਲਫੇਅਰ ਸੋਸ਼ਲ ਕਲੱਬ ਹੈ, ਕਮੇਟੀ ਹੈ, ਇਹ ਕਰ ਰਹੀ ਹੈ। ਮੇਰਾ ਇਹੀ ਹੈ ਕਿ ਮੈਂ ਇਲਾਕੇ ਦੇ ਵਿੱਚ ਅਸੀਂ ਜਿਹੜਾ ਨੌਜਵਾਨ ਪੀੜ੍ਹੀ ਹੈ, ਬੱਚੇ ਹੈ, ਉਹਨਾਂ ਨੂੰ ਸਪੋਰਟਸ ਦੇ ਨਾਲ ਜੋੜ ਸਕੀਏ, ਤਾਂ ਕਿ ਜੋ ਕਿ ਨਸ਼ਿਆਂ ਦਾ ਅੱਜ ਕੱਲ੍ਹ ਇਹ ਇਕੱਲਾ ਪੰਜਾਬ ਹੀ ਨਹੀਂ, ਸਾਰੇ ਕਿਤੇ ਨਸ਼ੇ ਬੜੇ ਸੌਖੇ ਅਵੇਲੇਬਲ ਹੋ ਰਹੇ ਹੈ ਤੇ ਬੱਚੇ ਜਿਹੜੇ ਨਸ਼ਿਆਂ ਦੇ ਘਾਣ ਵਿੱਚ ਫਸਦੇ ਜਾ ਰਹੇ ਹਨ। ਸੋ ਮੇਰਾ ਵੀ ਇਹੀ ਮਕਸਦ ਹੈ ਕਿ ਅਸੀਂ ਪਿੰਡ ਪਿੰਡ ਗਰਾਊਂਡ, ਸਕੂਲ ਦੇ ਵਿੱਚ ਜਾ ਕੇ ਬੱਚਿਆਂ ਨੂੰ ਪ੍ਰੇਰਿਤ ਕਰੀਏ ਤੇ ਗੇਮਾਂ ਨਾਲ ਜੋੜੀਏ, ਕਿਉਂਕਿ ਜਿਹੜੇ ਪਿੰਡ ਤੋਂ ਮੈਂ ਉੱਠਿਆ, ਉਹਦੇ ਨਾਲੋਂ ਤਾਂ ਅੱਜ ਜਿੱਥੇ ਅਸੀਂ ਨੰਗਲ ਵਿੱਚ ਬੈਠੇ ਆ, ਇੱਥੇ ਬਹੁਤ ਹੀ ਸਹੂਲਤਾਂ ਹਨ। ਸਾਡੇ ਕੋਈ ਸਹੂਲਤ ਵੀ ਨਹੀਂ ਸੀ, ਗਰਾਊਂਡ ਨਹੀਂ ਸੀ ਏਡੇ ਵਧੀਆ। ਜੇ ਮੈਂ ਉੱਥੋਂ ਉੱਠ ਕੇ ਇੱਥੇ ਤੱਕ ਪਹੁੰਚ ਸਕਦਾ, ਅੱਜ ਬੱਚਿਆਂ ਨੂੰ ਸਹੂਲਤ ਵੀ ਬਹੁਤ ਹੈ, ਉਹ ਤਾਂ ਮੇਰੇ ਤੋਂ ਵੀ ਬੜੇ ਅੱਗੇ ਜਾ ਸਕਦੇ ਆ। ਜੇ ਇੱਕ ਪਿੰਡ 'ਚੋਂ ਦੋ ਬੱਚੇ ਵੀ ਜਾਣ, ਉਹਨੂੰ ਦੇਖੋ ਦੇਖੀ ਹੋਰ ਬੱਚੇ ਸਪੋਰਟਸ ਦੇ ਵੱਲ ਵਧਣ। ਸਟੱਡੀ ਵੀ ਬਹੁਤ ਜ਼ਰੂਰੀ ਹੈ, ਨਾਲ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਪਰ ਜੇ ਬੱਚੇ ਸਪੋਰਟਸ ਦੇ ਨਾਲ ਜੁੜਨ, ਖੇਡਾਂ ਵੱਲ ਜੁੜਨ, ਤਾਂ ਉਹ ਨਸ਼ਿਆਂ ਤੋਂ ਬਚ ਸਕਦੇ ਆ। ਸੋ ਜੋ ਇਹ ਕਲੱਬ ਕਰ ਰਿਹਾ ਹੈ, ਮੈਂ ਇਹਨਾਂ ਦਾ ਬਹੁਤ ਰਿਣੀ ਹੈ ਤੇ ਮੈਂ ਵੀ ਇਹਨਾਂ ਨਾਲ ਜੁੜੂੰਗਾ। ਇਸ ਤਰ੍ਹਾਂ ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਟੂਰਨਾਮੈਂਟ ਕਰਾਈਏ। ਸਾਡੇ ਜਿਹੜੇ ਟੀਚਰ ਸਾਹਿਬਾਨ ਹੈ, ਇਹਨਾਂ ਤੋਂ ਸੇਧ ਲੈ ਕੇ ਅਸੀਂ ਆਪਣੇ ਇਲਾਕੇ ਵਿੱਚ, ਹਰ ਪਿੰਡ ਦੇ ਵਿੱਚ ਜਿਹੜਾ ਖੇਡ ਹੈ, ਇਹਨੂੰ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਘਰ ਘਰ, ਜਿਹੜਾ ਕਿ ਹਰ ਬੱਚਾ ਚਾਹੇ ਵੀ ਮੈਂ ਵੀ ਗੇਮ ਕਰਨੀ ਹੈ, ਹਰ ਘਰ ਦੇ ਵਿੱਚ ਆਪਾਂ ਗੇਮ ਨੂੰ ਵਾੜੀਏ।